ਆਣੀ ਰਹਿੰਦ ਕਿ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੇ ਵਹਿੜਾਂ ਵਿਖਾਉਣੀਆਂ, ਪ੍ਰਾਈਸ ਜਾਇਜ਼ ਹੀ ਹੋਣਗੇ, ਬਾਕੀ ਤੁਸੀਂ ਸੌਣੀ ਲੈਣੇ ਆ। ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਦੀ ਆ ਜੇਰ ਹੁਣੀ ਪਈ ਆ, ਚੱਲਦੀ ਵੀਡੀਓ 'ਚ ਹੀ ਸਿੱਟੀ ਆ, ਪਾਸੇ ਕਰਤੀ ਆ। ਹੁਣ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦੇ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇਹ ਤੋਂ ਹੀ ਸ਼ੁਰੂ ਕਰ ਲਾ।
ਹਾਂਜੀ, ਇਹ ਵੀਰੇ ਯਾਰ ਅਗਲੇ ਨੇ ਤਾਂ ਦੂਜਾ ਕਿਹਾ, ਅਗਲਾ ਭਲਾ ਤੀਜੇ ਚੌਥੇ ਮੰਨ ਵਾਲੇ।
ਕਿੰਨਵਾਂ ਸੂਆ? ਠੀਕ ਹੈ।
ਹਾਂਜੀ,
ਕਿੰਨਾ ਕੁ ਦੁੱਧ ਪਿਆ ਦੂ?
ਦੁੱਧ ਯਾਰ ਵੀਰੇ ਅਗਲਾ ਤਾਂ ਪੱਚੀ ਕਹਿ ਦਿੰਦਾ ਹਨਾ, ਸਤਾਈ ਪੱਚੀ ਵੀਹ ਮੰਨ ਕੇ ਲਈਏ ਤੇ ਵੀਹ ਮੰਨ ਕੇ ਅਗਲਾ ਲੈ ਜੇ।
ਹੂੰ ਮਗਰ ਕੀ ਆ?
ਮਗਰ ਵੱਛੀ ਹੈ ਵੀਰੇ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਜਿਹਤੋਂ ਲਈ ਅਗਲੇ ਨੇ ਦੂਜਾ ਸੂਆ ਕਿਹਾ, ਜਿਹਦੇ ਪਸੰਦ ਆਊ ਦੂਜਾ ਮੰਨ ਲਓ, ਤੀਜਾ ਮੰਨ ਲਓ, ਚੌਥਾ ਮੰਨ ਲਓ, ਜਿਹੜਾ ਸੂਆ ਮਰਜ਼ੀ ਮੰਨ ਲਓ, ਸੂਏ ਵਾਲਾ ਕੋਈ ਚੱਕਰ ਹੀ ਨਹੀਂਗਾ। ਜਿਹੜਾ ਤੁਹਾਨੂੰ ਲੱਗਦਾ ਉਹੀ ਮੰਨ ਕੇ ਅਗਲਾ ਸੌਦਾ ਕਰ ਲੇ। ਜੇਰ ਪੈ ਗਈ ਆ, ਮਗਰ ਇਹਦੇ ਵੱਛੀ ਆ, ਐਚ ਐਫ ਨਸਲ ਦੀ ਡੱਬੀ ਵੈੜ ਪ੍ਰਿੰਟ ਵਾਲੀ, ਕੱਦ ਕਾਠ ਵੱਡਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਚਾਰ ਹੀ ਆ, ਕੋਈ ਵਾਧੂ ਫੂਟ ਛਾਂਗ ਹੈ ਨਹੀਂ, ਹੱਥ ਦੀ ਚਵਾਈ ਵਾਲੇ ਥਣ ਆ। ਬਾਕੀ ਤੁਹਾਨੂੰ ਰੋਕ ਕੇ ਨੇੜ ਤੋਂ ਵੀ ਚੈੱਕ ਕਰਾ ਦੇਣਾ। ਬੱਚਾ ਵੀ ਮਗਰ ਸੋਹਣੀ ਵੱਛੀ ਆ, ਆਪਦੀ ਮਾਂ ਨਾਲੋਂ ਵੱਧ ਜਾਤ ਚ ਆ, ਡੱਬੀ ਵੱਛੀ ਆ, ਪਿੰਕ ਨੋਜ਼ ਵਾਲੀ, ਚੰਗੀ ਸੇਵਾ ਸੰਭਾਲ ਗੌਰ ਹੋ ਜਾਂਦੀ ਆ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੂ। ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਵੀਹ ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਜੇ ਆਪਾਂ ਵੀਹ ਕਿਲੋ ਮੰਨ ਕੇ ਲਈਏ, ਜਿਹੜੇ ਇਹਨਾਂ ਪਰਿਵਾਰ ਤੋਂ ਲਈ ਉਹ ਤਾਂ ਪੱਚੀ ਲੀਟਰ ਦੁੱਧ ਦੱਸਦੇ, ਪਰ ਬਾਈ ਕਹਿੰਦਾ ਅਸੀਂ ਵੀਹ ਮੰਨ ਕੇ ਲਈ ਹੈ। ਜਿਹਦੇ ਪਸੰਦ ਆਊ ਉਹ ਅਗਲੇ ਨੇ ਵੇਖਣਾ ਕਿ ਕਿੰਨਾ ਦੁੱਧ ਦੇਊ, ਅਗਲਾ ਆਪਦੀ ਸਮਝ ਨਾਲ ਲੈ ਲੇ। ਪਰ ਵੈੜ ਵੱਡੀ ਆ, ਰੁੱਤ ਹੁਣ ਅੱਗੇ ਵਧੀਆ ਆ ਗਈ ਆ, ਇੰਨਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਆ। ਮੁੱਲ ਜਾਇਜ਼ ਆ ਬਾਈ,
ਇਹ ਚੌਂਹਠ ਦੀ ਦੇ ਦਿਆਂਗੇ ਵੀਰੇ, ਕਰ ਦਿਆਂਗੇ ਜੀ।
ਮਾਨਤਾਨ ਹੋ ਜੂ। ਚੌਂਹਠ ਹਜ਼ਾਰ ਮੁੱਲ ਆ, ਮਾਨਤਾਨ ਹੋ ਜੂ। ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਵੀਰੇ ਯਾਰ ਇਹ ਸੂਈ ਤਾਂ ਵੈਸੇ ਪਹਿਲੇ ਸੂਈ ਆ, ਵੱਡੀ ਹੋ ਕੇ ਬਣੀ ਆ, ਅਗਲਾ ਭਲਾ ਤੀਜੇ ਚੌਥੇ ਮੰਨ ਲਏ।
ਹੂੰ ਠੀਕ ਹੈ।
ਹਾਂ, ਪਹਿਲੇ ਸੂਏ ਸੂਈ ਆ, ਮਗਰ ਵੱਛੀ ਇਹਦੇ ਵੀ।
ਸੂਈ ਨੂੰ ਸਮਾਂ
ਸੂਏ ਵੀਰੇ ਇਹ ਪਰਸੋਂ ਸੂਈ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਨੂੰ ਦੇਣਾ ਚਾਹੀਦਾ ਚੌਦਾਂ ਪੰਦਰਾਂ।
ਕਿੰਨੀ ਕੁ ਬੌਲੀ ਹੋਊ?
ਬੌਲੀ ਯਾਰ ਹੁਣ ਸੱਤ ਲੀਟਰ ਤਿਆਰ ਆ, ਜਿਹੜੀ ਕੰਡੇ ਤੇ ਚਾੜ ਦੇਣੀ ਆਪਾਂ।
ਮੁੱਲ ਜਾਇਜ਼ ਆ।
ਇਹ ਦੇ ਦਿਆਂਗੇ ਚਾਲੀ ਦੀ ਵੀਰੇ।
ਤੇਰਾਂ ਚੌਦਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਪਰਸੋਂ ਦੀ ਸੂਈ ਹੈ। ਅੱਜ ਜਿਹੜੀ ਬੌਲੀ ਬਾਈ ਕਹਿੰਦਾ ਸੱਤ ਕਿਲੋ ਕੰਡੇ ਵਾਲੀ ਤਿਆਰ ਹੈ। ਬਾਕੀ ਜਿਹਦੇ ਪਸੰਦ ਆਊ, ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਮੈਂ ਵੀਡੀਓ ਬਣਾਉਣਾ ਜਾਂ ਕੋਈ ਹੋਰ ਭੈਣ ਭਰਾ ਵੀਡੀਓ ਬਣਾਉਂਦਾ, ਵੀਡੀਓ ਬਣਾਉਣ ਵਾਲੇ ਦਾ ਕੰਮ ਵੀਡੀਓ ਬਣਾਉਣਾ। ਤੁਸੀਂ ਪੈਸੇ ਲਾਉਣੇ ਆ, ਤੁਸੀਂ ਚੋ ਕੇ ਵੇਖਣੀ ਆ, ਭਾਵੇਂ ਦੋ ਟਾਈਮ ਚੋ ਲਿਓ, ਭਾਵੇਂ ਚਾਰ ਟਾਈਮ ਚੋ ਲਿਓ।
ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ, ਅਗਲਾ ਆਪਦੀ ਤਸੱਲੀ ਨਾਲ ਨਿਰਖ ਪਰਖ ਨਾਲ ਲਿਜਾਵੇ। ਕਈ ਭੈਣ ਭਰਾ ਕਹਿੰਦੇ ਬਈ ਯਾਰ ਮੈਨੂੰ ਫੋਨ ਲਾ ਲੈਂਦੇ ਆਮ ਹੀ, ਬਈ ਯਾਰ ਮੈਨੂੰ ਸਾਨੂੰ ਬਾਹਲਾ ਪਤਾ ਨਹੀਂਗਾ, ਬਈ ਯਾਰ ਪਸ਼ੂ ਅਸੀਂ ਰੱਖੇ ਨਹੀਂਗੇ, ਪਹਿਲੀ ਵਾਰ ਪਸ਼ੂ ਰੱਖਣਾ ਤੇ ਕੋਈ ਚੰਗਾ ਬੰਦਾ ਹੈਗਾ ਤਾਂ ਸਾਨੂੰ ਦੱਸੋ, ਅਸੀਂ ਵਹਿੜ ਲੈਣੀ ਹੈ। ਪਰ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਜੇ ਤੁਹਾਨੂੰ ਨਹੀਂ ਪਤਾ ਬਾਹਲਾ, ਕੋਈ ਆਪਦਾ ਭੈਣ ਭਰਾ ਲਿਆਓ, ਕੋਈ ਚਾਚਾ ਤਾਇਆ ਲਿਆਓ, ਜਿਹਨੂੰ ਪਸ਼ੂਆਂ ਬਾਰੇ ਪ੍ਰੋਪਰ ਨੌਲੇਜ ਆ, ਜਿਹੜਾ ਭੈਣ ਭਰਾ ਪਸ਼ੂ ਪੁਰਾਣੇ ਸਮੇਂ ਦਾ ਰੱਖ ਰਿਹਾ, ਉਹਨੂੰ ਨਾਲ ਲਿਆਓ, ਆਪਦੀ ਤਸੱਲੀ ਨਾਲ ਲੈ ਲਓ। ਸੂਇਆ ਸਵਾਇਆ ਪਸ਼ੂ ਚੋ ਕੇ ਲੈ ਲਓ, ਗੱਭਣ ਪਸ਼ੂ ਆ ਚੀਪਾ ਕੱਢ ਕੇ ਲਓ, ਆਪਦੀ ਤਸੱਲੀ ਕਰਕੇ। ਸੱਤ ਕਿਲੋ ਬੌਲੀ ਅੱਜ ਤਿਆਰ ਹੈ, ਪਰਸੋਂ ਦੀ ਸੂਈ ਹੈ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਮਗਰੇ ਤੇ ਵੱਛੀ, ਇੱਕ ਨੰਬਰ ਦੇ ਮਗਰ ਵੀ ਵੱਛੀ, ਦੋ ਨੰਬਰ ਦੇ ਮਗਰ ਵੱਛੀ ਹੈ। ਦੋ ਨੰਬਰ ਥੱਲੇ ਸੱਤ ਕਿਲੋ ਬੌਲੀ ਹੈ। ਦੁੱਧ ਅੱਗੇ ਤੁਹਾਡੀ ਸੇਵਾ ਦਾ, ਜੇ ਤੁਸੀਂ ਸੇਵਾ ਕਰੋਗੇ ਉਦੋਂ ਬਾਅਦ ਜੂ, ਪਰ ਤੁਸੀਂ ਅੱਜ ਸੱਤ ਕਿਲੋ ਬੌਲਾ ਮੰਨ ਕੇ ਹੀ ਆਓ।
ਹੈਲੋ।
ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਆ ਵੀ ਖੜੀ ਹੋਈ।
ਕਿੰਨਵਾਂ ਸੂਆ,
ਇਹ ਵੀਰੇ ਦੂਜੇ ਸੂਏ ਸੂੰਦੀ ਹੈ, ਅਗਲਾ ਭਲਾ ਤੀਜੇ ਮੰਨ ਲਏ।
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਵੀਰੇ ਦੋ ਚਾਰ ਦਿਨ ਹੀ ਬਾਹਲੇ ਨੇ।
ਮੁੱਲ
ਮੁੱਲ ਇਹ ਦੇ ਦਿਆਂਗੇ ਵੀਰੇ ਚੁਤਾਲੀ ਹਜ਼ਾਰ ਦੀ।
ਦੁੱਧ ਕਿੰਨਾ ਕੁ ਪੈ ਜੂ?
ਦੁੱਧ ਵੀਰੇ ਦੇਣਾ ਚਾਹੀਦਾ ਪੰਦਰਾਂ ਸੋਲਾਂ।
ਚੁਤਾਲੀ ਹਜ਼ਾਰ ਮੁੱਲ ਹੈ, ਮਾਨ ਤਾਨ ਹੋ ਜੂ। ਕੋਈ ਪੰਦਰਾਂ ਸੋਲਾਂ ਬਾਈ ਦਸ ਦਾ ਇੱਥੇ ਦੁੱਧ ਪਿਆ ਜੂ। ਦੂਜੇ ਸੂਏ ਸੂੰਦੀ ਆ। ਉਹ ਹਰੇਕ ਵਾਰੀ ਉਹੀ ਗੱਲ ਰਿਪੀਟ ਕਰਦੇ ਚੰਗੇ ਜਿਹੇ ਵੀ ਨਹੀਂ ਲੱਗਦੇ। ਕੇਰਾਂ ਹੀ ਤੁਹਾਨੂੰ ਕਹਿਤਾ, ਜਿਹੜਾ ਵੀ ਤੁਹਾਡੇ ਪਸ਼ੂ ਪਸੰਦ ਆਉਂਦਾ, ਤੁਸੀਂ ਵੇਖਣਾ ਕਿ ਕਿੰਨਵੇਂ ਸੂਏ ਹੋਊਗਾ, ਦੂਜੇ ਮੰਨ ਲਓ, ਚੌਥੇ ਮੰਨ ਲਓ, ਭਾਵੇਂ ਦਸਵਾਂ ਸੂਆ ਮੰਨ ਕੇ ਲੈ ਲਓ, ਕਿਉਂਕਿ ਸਾਰਾ ਮਾਲ ਖਰੀਦਿਆ ਵਾ।
ਸੀਲ ਠੰਡੀ ਫੁੱਲ ਆ ਵੀਰੇ।
ਸੀਲ ਸਾਊ ਪੂਰੀ ਆ।
ਹਾਂ ਜੀ
ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਬਾਕੀ ਇੱਕ ਦੋ ਸੂਇਆਂ ਪਿੱਛੇ ਜਦਾਈ ਕਰਨ ਦੀ ਤਾਂ ਤੁਹਾਨੂੰ ਵੀ ਪਤਾ ਕੀ ਲੋੜ ਆ। ਜੇ ਤੁਹਾਨੂੰ ਵੱਧ ਸੂਆ ਲੱਗਦਾ ਤੇ ਵੱਧ ਸੂਆ ਮੰਨ ਕੇ ਲੈ ਲਓ, ਉਹ ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਵਲ ਢਿੱਲਾਂ ਹਜੇ ਪਈਆਂ ਕਾਫੀ ਆ।
ਵੀਰੇ, ਯਾਰ ਸੂਆ ਜਿਹੜਾ ਅਗਲਾ ਮਰਜੀ ਮੰਨ ਲਏ, ਖੁਰਾਕ ਦੇ ਸਿਰ ਤੇ ਆਪਣਾ ਦਸਵਾਂ ਸੂਆ ਮੰਨ ਕੇ ਕਿਸੇ ਵੀ ਪਸ਼ੂ ਦਾ ਆ ਜੇ ਆਪਣੇ ਘਰੇ, ਹਨਾ, ਖੁਰਾਕ ਸਿਰ ਤੇ ਦੁੱਧ ਦੇਣਾ ਅਗਲੇ।
ਹੂੰ ਹੂੰ ਸਹੀ ਆ।
ਹਾਂ,
ਚਾਰ ਨੰਬਰ ਤੇ ਆ ਜਾ ਬਾਈ।
ਚਾਰ ਨੰਬਰ ਆਹ ਵਹਿੜਾ ਵੀਰੇ।
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਵੀਰੇ ਤਿਆਰੀਆਂ ਜੀ, ਦੋ ਚਾਰ ਦਿਨ ਹੀ ਬਾਹਲੇ ਨੇ।
ਦੁੱਧ
ਦੁੱਧ ਇਹ ਦੇ ਦੂਗੀ ਵੀਰੇ ਸੋਲਾਂ ਸਤਾਰਾਂ ਕਿਲੋ, ਵਜਨ ਵੀ ਆ, ਕੱਦ ਵੀ।
ਮੁੱਲ
ਇਹ ਦੇ ਦਿਆਂਗੇ ਵੀਰੇ ਪਚਵੰਜਾ ਹਜ਼ਾਰ ਦੀ ਵੈੜ।
ਪਚਵੰਜਾ ਹਜ਼ਾਰ ਦੀ ਚਾਰ ਨੰਬਰ। ਦੋ ਤਾਜ਼ੀਆਂ ਸੂਈਆਂ ਵਿਖਾ ਦੀਆਂ, ਮਗਰ ਵੱਛੀਆਂ। ਦੁੱਧ ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਪਿਆ ਜੂ। ਦੋ ਚਾਰ ਕੁ ਦਿਨ ਬਾਈ ਦਸ ਦਾ ਲਊ। ਹਵਾਨਾ ਠੋਸ ਨਿੱਗਰ ਆ। ਬਾਕੀ ਵਜਨ ਵਜਨ ਤੁਸੀਂ ਆਪਦਾ ਸਕਰੀਨ ਤੇ ਵੇਖ ਲਓ। ਵਜਨ ਚੰਗਾ, ਕੋਈ ਬਾਹਲੀ ਲਿੱਸੀ ਲਾਮੀ ਨਹੀਂ, ਕੋਈ ਹੱਡ ਨਹੀਂ ਦੀਂਦੇ। ਬਾਕੀ ਬਾਈ ਦੇ ਘਰੇ ਆ ਜਾਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ, ਮਾਣ ਤਾਣ ਹੋ ਜੂ। ਦੁੱਧ ਸੋਲਾਂ ਸਤਾਰਾਂ ਕਿਲੋ ਪੈ ਜੂ। ਬਾਕੀ ਦੋ ਕਿਲੋ ਤਿੰਨ ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲਦਾ ਹੁੰਦਾ। ਜੇ ਆਪਾਂ ਕੋਈ ਦੋ ਕਿਲੋ ਦਾਣਾ ਵੱਧ ਪਾ ਦਿਆਂਗੇ, ਪਸ਼ੂ ਦੋ ਕਿਲੋ ਦੁੱਧ ਵੱਧ ਪਿਆ ਦੂਗਾ। ਕੱਲੇ ਪੱਠਿਆਂ ਤੇ ਸੁੱਕੀ ਤੂੜੀ ਤੇ ਤੁਹਾਨੂੰ ਵੀ ਪਤਾ ਦੁੱਧ ਕਿਹਨੇ ਦੇਣਾ।
ਸੀਲ ਸਾਊ ਸਾਰੇ ਨਾਗੀ ਫੁੱਲ ਆ। ਅੱਗੇ ਆ ਜਾ ਪੰਜ ਨੰਬਰ ਤੇ।
ਆ ਵੀ ਵੀਰੇ, ਆ ਖੜੀ ਵੀਰੇ ਪੰਜ ਨੰਬਰ, ਇਹ ਤੀਜੇ ਸੂਏ ਸੂੰਦੀ ਹੈ ਵੀਰੇ।
ਹੂੰ, ਠੀਕ ਹੈ।
ਹਾਂਜੀ, ਇਹ ਵੀ ਲੈ ਜੂਗੀ ਦੋ ਚਾਰ ਦਿਨ।
ਮੁੱਲ
ਇਹ ਦੇ ਦਿਆਂਗੇ ਚੁਤਾਲੀ ਦੀ ਵੀਰੇ।
ਪੰਜ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ, ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਿਆਂਗੇ। ਸੂਆ ਦਾ ਤੁਹਾਡੇ ਸਾਹਮਣੇ ਵਹਿੜਾ, ਜਿਹੜਾ ਤੁਹਾਨੂੰ ਸੂਆ ਲੱਗਦਾ ਅਗਲਾ ਉਹ ਮੰਨ ਕੇ ਆਪਦਾ ਸੌਦਾ ਕਰ ਲੇ। ਦੋ ਚਾਰ ਕੁ ਦਿਨ ਬਾਈ ਦੱਸਦੇ ਇਹ ਵੀ ਲੈ ਜੂ। ਬਾਕੀ ਦਿਹਾੜੀ ਡੰਗ ਦਾ ਤਾਂ ਪਤਾ ਨਹੀਂ ਹੁੰਦਾ, ਕੋਈ ਦੋ ਦਿਨ ਪਸ਼ੂ ਵੱਧ ਵੀ ਲੈ ਸਕਦਾ ਤੇ ਕੋਈ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦਾ। ਇਹ ਕੋਈ ਪੱਕੀ ਡੇਟ ਫਿਕਸ ਤਾਂ ਹੈ ਨਹੀਂ ਕਿ ਫਲਾਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਇਹਨਾਂ ਨੇ ਸੂ ਪੈਣਾ। ਉਹ ਅੱਗੇ ਵਾਹਿਗੁਰੂ ਨੂੰ ਪਤਾ, ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਸਕਦਾ ਤੇ ਕੋਈ ਜਾਂਦਾ ਵੀ ਬੱਚਾ ਧਰ ਸਕਦਾ। ਚੁਤਾਲੀ ਹਜ਼ਾਰ ਮੁੱਲ ਹੈ, ਮਾਣ ਹੋ ਜੂ। ਇਹਦੇ ਇੱਕ ਪਾਸੇ ਵਾਲੀ ਛਾਪ ਜੀ ਬੈਠੀ ਆ, ਆ ਤੁਸੀਂ ਵੇਖ ਲਓ।
ਇਹ ਛਾਪ ਦਬੀ ਹੈ ਵੀਰੇ ਥੋੜੀ ਦਿੱਤੀ ਹੁੰਦੀ ਦੀ ਕੋਈ।
ਜਿਹੜੀ ਚੀਜ਼ ਆਪਾਂ ਨੂੰ ਦਿਸਦੀ ਆ ਉਹ ਤਾਂ ਆਪਾਂ ਆਪ ਹੀ ਕਹਿ ਦਈਦੇ ਆ ਕਿ ਫਲਾਨੇ ਥਾਂ ਤੇ ਮਾੜੀ ਜਿਹੀ ਕੋਈ ਪਰੇਸ਼ਾਨੀ ਲੱਗਦੀ ਆ ਜਾਂ ਕੋਈ ਫੋਟ ਆ ਜਾਂ ਕੋਈ ਪਾਸਾ ਛਾਪ ਕਿਸੇ ਦੀ ਢਲੀ ਆ।
ਹੂੰ
ਬਾਕੀ ਇਹ ਤਾਂ ਇੱਕ ਤੁਹਾਨੂੰ ਮੋਟੀ ਮੋਟੀ ਇਨਫੋਰਮੇਸ਼ਨ ਦੇਣੀ ਹੁੰਦੀ ਆ ਕਿ ਆਹ ਪਿੰਡ ਆਹ ਪਸ਼ੂ ਖੜੇ ਆ, ਇੰਨਾ ਦੁੱਧ ਆ, ਇੰਨਾ ਆਹ ਹੈਗਾ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜਿਹੜਾ ਤੁਹਾਡੇ ਜਾਨਵਰ ਪਸੰਦ ਆਊਗਾ ਤੁਸੀਂ ਆਪਦੀ ਵੀਡੀਓ ਕਾਲ ਤੇ ਤਸੱਲੀ ਕਰੋ। ਕਈ ਭੈਣ ਭਰਾ ਕਹਿੰਦੇ ਬਾਈ ਯਾਰ ਆਹ ਪਾਸਾ ਨਹੀਂ ਰਹਿ ਗਿਆ, ਤੁਸੀਂ ਵਿਖਾਇਆ ਨਹੀਂ, ਕਿਉਂਕਿ ਪਸ਼ੂ ਜ਼ਿਆਦੇ ਹੋ ਜਾਂਦੇ। ਆਪਾਂ ਤਾਂ ਤੁਹਾਨੂੰ ਮੋਟੇ-ਮੋਟੇ ਜਾਨਵਰ ਵਿਖਾਉਣੇ ਆ, ਉਦੋਂ ਬਾਅਦ 'ਚ ਤੁਸੀਂ ਪੈਸੇ ਲਾਉਣੇ ਆ। ਆਪਦੀ ਵੀਡੀਓ ਕਾਲ ਤੇ ਤਸੱਲੀ ਕਰ ਲਓ ਪਹਿਲਾਂ, ਸਿਰ ਤੋਂ ਲੈ ਕੇ ਆਪਦੇ ਨਹੁੰਆਂ ਤੱਕਰ, ਜਿੱਥੋਂ ਤੁਹਾਨੂੰ ਲੱਗਦਾ ਕੋਈ ਉੱਨੀ ਇੱਕੀ, ਅਗਲੇ ਨੂੰ ਕਹੋ ਕਿ ਬਾਈ ਆਹ ਪਾਸਾ ਰਹਿ ਗਿਆ, ਇੱਥੋਂ ਵਿਖਾਓ, ਤੋੜ ਕੇ ਵਿਖਾਓ, ਜਿਵੇਂ ਵੀ ਤੁਹਾਨੂੰ ਆਪਦਾ ਲੱਗਦਾ ਉਹ ਤੁਸੀਂ ਕਲੀਅਰ ਕਰਨਾ। ਅੱਗੇ ਲਾਸਟ ਤੇ ਆ ਜਾ ਬਾਈ।
ਇਹ ਵੀਰੇ ਪੰਜ ਚਾਰ ਦਿਨ ਹੀ ਲੈਂਦੀ ਆ, ਬਾਹਲੇ ਨਹੀਂ ਲੈਂਦੀ। ਇਹ ਹੋਊਗੀ ਤੀਜੇ ਸੂਏ ਹੀ ਇਹ।
ਹੂੰ, ਠੀਕ ਆ
ਹਾਂਜੀ,
ਦੋਸਤੋ, ਤੀਜਾ ਸੂਆ ਹੋਊ। ਬਾਕੀ ਸੂਏ ਵਾਲਾ ਤਾਂ ਤੁਸੀਂ ਮੰਨੋ ਹੀ ਨਾ, ਜਿਹਨੇ ਜਿਹੜਾ ਵੀ ਜਾਨਵਰ ਲੈਣਾ, ਕੋਈ ਦੂਜੇ ਮੰਨ ਲੇ, ਕੋਈ ਦਸਵੇਂ ਮੰਨ ਲੇ, ਇਹ ਤੁਸੀਂ ਆਪ ਦੀ ਜੱਜਮੈਂਟ ਦੇ ਹਿਸਾਬ ਨਾਲ ਲੈਣਾ ਪਸ਼ੂ ਕਿ ਕਿੰਨਵੇਂ ਸੂਏ ਹੋਊਗਾ। ਬਾਈ ਤੀਜਾ ਸੂਆ ਕਹਿੰਦਾ, ਕੋਈ ਤੀਜਾ ਮੰਨ ਕੇ ਆ ਜੇ, ਕੋਈ ਚੌਥਾ ਮੰਨ ਕੇ ਆ ਜੇ। ਨਾ ਤਾਂ ਇੱਕ ਸੂਏ ਨਾਲ ਇਹਨੇ ਖੀਰੀ ਬਣਨਾ ਤੇ ਨਾ ਹੀ ਬੁੱਢੀ ਬਣਨੋਂ ਰਹੀ ਆ। ਵੇਖਣ ਨੂੰ ਬਾਈ ਕਹਿੰਦਾ ਤੀਜਾ ਸੂਆ ਲੱਗਦੀ, ਭਾਵੇਂ ਕੋਈ ਚੌਥਾ ਸੂਆ ਮੰਨ ਕੇ ਆਪ ਦਾ ਸੌਦਾ ਕਰ ਲੇ। ਕਿੰਨਾ ਕੁ ਦੁੱਧ ਪਿਆ ਜੂ?
ਇਹ ਵੀਰੇ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ।
ਮੁੱਲ
ਇਹ ਦੇ ਦਿਆਂਗੇ ਅੜਤਾਲੀ ਹਜ਼ਾਰ ਦੀ ਵੀਰੇ।
ਅੜਤਾਲੀ ਹਜ਼ਾਰ ਚੋਂ ਮਾਨਤਾਨ ਹੋ ਜੂ, ਕੋਈ ਚਾਰ ਪੰਜ ਦਿਨ ਲੈ ਜੂ, ਕੋਈ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦੀ ਆ। ਬਾਕੀ ਲਗਭਗ ਸਾਰੇ ਨਾਗ ਹੀ ਸੀਲ ਸਾਊ ਆ। ਦੋ ਤਾਜ਼ੀਆਂ ਸੂਈਆਂ, ਮਗਰ ਦੋਵਾਂ ਦੀ ਵੱਛੀਆਂ ਤੇ ਚਾਰ ਗੱਭਣਾ ਵਹਿੜਾਂ।
ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਕੋਈ ਸੂਏ ਸਵਾਏ ਲੈਣ ਦਾ ਚਾਹਵਾਨ ਆ, ਆਪਦੀਆਂ ਦੋ ਟਾਈਮ ਭਾਵੇਂ ਤਿੰਨ ਟਾਈਮ ਚੋ ਕੇ ਲੈ ਜਾਓ। ਜੇ ਕੋਈ ਗੱਭਣ ਪਸ਼ੂ ਲਿਜਾਣ ਦਾ ਚਾਹਵਾਨ ਆ, ਆਪਦਾ ਚੀਪਾ ਕੱਢੋ, ਪਾਸ ਕਰਕੇ ਆਪਦੀ ਲੈ ਜਾਓ। ਤਸੱਲੀ ਤੁਸੀਂ ਕਰਨੀ ਹੈ, ਉਹ ਤੁਹਾਡਾ ਕੰਮ ਹੈ। ਮੈਂ ਤੁਹਾਨੂੰ ਪਸ਼ੂ ਵਿਖਾਤੇ ਆ। ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।